ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ, ਸਾਰੇ ਠੀਕ ਹੋ? ਤੇ ਤੁਹਾਨੂੰ ਖੁਸ਼ਖਬਰੀ ਦੇਣੀ ਆ, ਕੱਪੜੇ ਸਮਿਆ ਲਓ, ਕਰ ਲਓ ਪੈਸੇ ਇਕੱਠੇ। ਆਪਣੇ ਏਰੀਏ ਦਾ ਸਭ ਤੋਂ ਵੱਡਾ ਜਿਹੜਾ ਮੇਲਾ, ਨਮਾਦਾਂ ਦਾ ਮੇਲਾ, ਜ਼ਿਲ੍ਹਾ ਪਟਿਆਲਾ, ਨੇੜੇ ਸਮਾਣਾ, ਤੇ ਆ ਗਿਆ ਜੀ। ਨਮਾਦਾਂ ਦਾ ਮੇਲੇ ਦੀ ਡੇਟ ਆ ਫਾਈਨਲ ਵੀ ਹੋ ਗਈ ਤੇ ਤੁਹਾਨੂੰ ਡੇਟ ਵੀ ਦੱਸਾਂਗੇ ਵੀ ਕਿੰਨੀ ਡੇਟ ਦਾ ਮੇਲਾ ਗਾ। ਤੇ ਥੋੜ੍ਹੇ ਦਿਨ ਨੇ, ਜ਼ਿਆਦਾ ਦਿਨ ਨਹੀਂ ਹੈਗੇ। ਤੇ ਸਮਾ ਲਓ ਕੱਪੜੇ, ਕਰ ਲਓ ਪੈਸੇ ਪੂਸੇ ਇਕੱਠੇ, ਜੀਹਤੋਂ ਲੈਣੇ ਦੇਣੇ ਆ ਸਾਰੇ ਕਰ ਲਓ, ਖਿੱਚ ਲਓ, ਫਿਰ ਮੇਲੇ ਤੇ ਖਰਚਾਂਗੇ ਆਪਾਂ।
ਮੇਲੇ ਦੀਆਂ ਤਿਆਰੀਆਂ।
ਤੇ ਚਲੋ ਤੁਹਾਨੂੰ ਦਿਖਾਉਂਦੇ ਆਂਗੇ, ਦਰਸ਼ਨ ਵੀ ਕਰਵਾਉਂਦੇ ਆ ਤੁਹਾਨੂੰ ਗੁੱਗਾ ਪੀਰ ਜੀ ਦੇ ਤੇ ਦਰਸ਼ਨ ਵੀ ਕਰਵਾਉਂਦੇ ਆ। ਬਣੇ ਰਹੋ ਵੀਡੀਓ ਦੇ ਨਾਲ, ਵੱਧ ਤੋਂ ਵੱਧ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਜੋ ਜਿਹੜੇ ਹੋਰ ਵੀ ਸੰਗਤ ਆ ਉਹ ਵੀ ਦਰਸ਼ਨ ਕਰ ਲੇ। ਤੇ ਚਲੋ ਫਿਰ ਕਰਦੇ ਆ ਵੀਡੀਓ ਸ਼ੁਰੂ। ਸਾਹਮਣੇ ਦੇਖੋ ਜੀ, ਉਹ ਸਾਹਮਣੇ ਉੱਪਰ ਗੁੱਗਾ ਪੀਰ ਜੀ ਦਾ ਜਿਹੜਾ ਬਹੁਤ ਸੋਹਣਾ ਮੂਰਤੀ ਬਣਾਈ ਹੋਈ ਹੈਗੀ। ਆ ਸਾਹਮਣੇ ਮਾੜੀ ਹੈ ਜੀ, ਗੁੱਗਾ ਮੈੜੀ। ਦੇਖੋ ਆ ਸਾਰਾ ਸਾਹਮਣੇ।
ਇਹ ਗੋਰਖ ਟੱਲਾ ਬਣਾਇਆ ਹੋਇਆ। ਕਰਨ ਦੀ ਤਿਆਰੀ।
ਤੇ ਦੇਖੋ ਜੀ, ਆ ਸਾਹਮਣੇ ਸਾਰੀ ਗੁੱਗਾ ਮੈੜੀ ਹੈ ਜੀ। ਤੇ ਆ ਸਾਰੀ ਜਗ੍ਹਾ ਕੀ ਦੇਖੋ ਜਿੱਥੇ ਦੁਕਾਨਾਂ ਲੱਗਦੀਆਂ ਨੇਗੀਆਂ ਤੇ ਸਾਫ ਸਫਾਈ ਹੋਣ ਵਾਲੀ ਆ, ਹੁਣ ਕਰ ਦੇਣਗੇ ਸਾਫ ਸਫਾਈ ਇਹ। ਤੇ ਚਲੋ ਚੱਲਦੇ ਆਂਗੇ ਆਪਾਂ ਅੰਦਰ, ਐਂਟਰ ਹੁੰਨੇ ਆਂਗੇ ਹੁਣ। ਦੇਖੋ ਸਾਹਮਣੇ ਤੁਸੀਂ ਦਰਸ਼ਨ ਕਰ ਰਹੇ ਹੋ ਜੀ ਗੋਰਖ ਟੱਲੇ ਜੀ ਦੇ। ਸਾਹਮਣੇ ਗੋਰਖ ਟੱਲਾ ਜੀ, ਤੁਸੀਂ ਦਰਸ਼ਨ ਕਰ ਰਹੇ ਹੋਗੇ। ਦੇਖੋ, ਦੇਖੋ ਸਾਹਮਣੇ ਗੋਰਖ ਟੱਲੇ ਦਰਸ਼ਨ ਹੋ ਰਹੇ ਨੇਗੇ। ਤੇ ਪੇਂਟ ਇਹਨਾਂ ਨੇ ਨਵਾਂ ਕਰਿਆ ਸੀ। ਤੇ ਸਾਹਮਣੇ ਇੱਧਰ ਸਰੋਵਰ ਹੈਗਾ, ਤੁਹਾਨੂੰ ਦਿਖਾਉਂਦੇ ਆਂਗੇ। ਤੁਸੀਂ ਜਦੋਂ ਨਹਾਓਗੇ ਇੱਥੇ, ਗੋਤੇ ਲਾਓਗੇ ਸਰੋਵਰ ਦੇ ਵਿੱਚ। ਤੇ ਦੇਖੋ ਫਿਲਹਾਲ ਹਜੇ ਖਾਲੀ ਹੈਗਾ। ਤੇ ਅੰਦਰ ਦੇਖੋ ਸ਼ਿਵ ਜੀ ਮਹਾਰਾਜ ਜੀ ਦੀ ਫੋਟੋ ਲੱਗੀ ਹੋਈ ਆ ਵੜਨ ਸਾਰ ਹੀ। ਤੇ ਹੁਣ ਆਪਾਂ ਚੜ੍ਹਦੇ ਆਂਗੇ, ਪੌੜੀ ਪੌੜੀ ਚੜ੍ਹਦਾ ਜਾ, ਜੈ ਬਾਬੇ ਗੁਰੂ ਗੋਰਖਨਾਥ ਦੀ ਕਰਦਾ ਜਾ। ਤੇ ਚਲੋ ਤੁਹਾਨੂੰ ਕਰਵਾਉਂਦੇ ਹਾਂ ਦਰਸ਼ਨ। ਤੇ ਆਜੋ, ਦੇਖੋ ਸਾਹਮਣੇ ਕਰੋ ਜੀ ਦਰਸ਼ਨ ਗੁਰੂ ਗੋਰਖਨਾਥ ਟੱਲੇ ਜੀ ਦੇ। ਤੇ ਸਾਹਮਣੇ ਗੁਰੂ ਗੋਰਖਨਾਥ ਜੀ ਦੀਆਂ ਕਿੰਨੀਆਂ ਸੋਹਣੀਆਂ ਮੂਰਤੀਆਂ ਬਣੀਆਂ ਹੋਈਆਂ ਨੇ। ਜੈ ਗੁਰੂ ਗੋਰਖਨਾਥ ਜੀ। ਤੇ ਆਜੋ ਹੁਣ ਆਪਾਂ ਚੱਲਦੇ ਹਾਂ ਨੀਚੇ ਉੱਪਰ ਦੀ। ਤੇ ਬਹੁਤ ਸੋਹਣੇ ਦਰਸ਼ਨ ਹੁੰਦੇ ਨੇਗੇ ਗੁਰੂ ਗੋਰਖਨਾਥ ਜੀ ਦੇ। ਟੱਲੇ ਦੀ ਕਾਫੀ ਹਾਈਟ ਆ ਗਈ। ਤੇ ਤੁਹਾਨੂੰ ਦੱਸਾਂਗੇ ਕਿੰਨੀ ਤਰੀਕ ਦਾ ਜਿਹੜਾ ਮੇਲਾ ਗਾ। ਤੇ ਬਣੇ ਰਹੋ ਵੀਡੀਓ ਦੇ ਨਾਲ। ਇੱਧਰ ਨੂੰ ਕਿੱਧਰ ਨੂੰ? ਨੀਚੇ ਜਾਣਾ ਪਊ ਆਪਾਂ ਨੂੰ ਇੱਧਰ ਦੀ। ਤੇ ਅਸੀਂ ਉੱਤੋਂ ਗੋਰਖ ਟੱਲਾ ਜੀ ਤੇ ਮੱਥਾ ਟੇਕ ਕੇ ਆ ਗਏ ਨੀਚੇ। ਤੇ ਹੁਣ ਆਪਾਂ ਅੰਦਰ ਚੱਲ ਕੇ ਮੱਥਾ ਟੇਕਦੇ ਹਾਂ ਜੀ ਗੁੱਗਾ ਪੀਰ ਜੀ ਤੇ। ਤੇ ਚਲੋ ਕਰ ਦਿਆਂਗੇ ਦਰਸ਼ਨ, ਤੁਸੀਂ ਵੀ ਬਣੇ ਰਹੋ ਵੀਡੀਓ ਦੇ ਨਾਲ। ਬਾਕੀ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਜੋ ਜਿਹੜੀ ਹੋਰ ਸੰਗਤ ਆ ਗਈ ਉਹ ਵੀ ਜਿਹੜੇ ਦਰਸ਼ਨ ਆ ਉਹ ਕਰ ਸਕੇ। ਤੇ ਚਲੋ ਜੀ।
ਦੇਖੋ ਜੀ, ਕਿੰਨੇ ਸੋਹਣੇ ਦਰਸ਼ਨ ਹੋ ਰਹੇ ਨੇ ਗੁੱਗਾ ਪੀਰ ਜੀ ਦੇ, ਤੇ ਸਾਹਮਣੇ ਬੜੀ ਸੋਹਣੀ ਫੋਟੋ ਲੱਗੀ ਹੋਈ ਹੈ ਗੁੱਗਾ ਪੀਰ ਜੀ ਦੀ। ਦਰਸ਼ਨ ਕਰੋ ਜੀ ਤੁਸੀਂ ਵੀ, ਦਰਸ਼ਨ ਕਰੋ ਜੀ ਤੁਸੀਂ ਵੀ। ਤੇ ਇੱਧਰ ਬਾਬਾ ਜੀ ਦੀ ਜੋਤ ਜਿਹੜੀ ਉਹ ਨਿਰੰਤਰ ਚੱਲਦੀ ਰਹਿੰਦੀ ਹੈਗੀ। ਤੇ ਹੁਣ ਬਹੁਤ ਸੋਹਣੇ ਦਰਸ਼ਨ ਹੋਏ ਨੇ ਬਾਬਾ ਜੀ ਦੇ। ਤੇ ਹੁਣ ਆਪਾਂ ਬੈਠਦੇ ਹਾਂ 10 ਮਿੰਟ ਇੱਥੇ, ਚੌਂਕੀ ਭਰਦੇ ਹਾਂ ਜੀ। ਬੜੇ ਸੋਹਣੇ ਦਰਸ਼ਨ ਹੋ ਰਹੇ ਨੇਗੇ। ਗੁੱਗਾ ਮੈੜੀ, ਪਿੰਡ ਨਮਾਦਾ, ਜ਼ਿਲ੍ਹਾ ਪਟਿਆਲਾ, ਲਵੇ ਸਮਾਣਾ ਤੇ ਭਵਾਨੀਗੜ੍ਹ ਦੇ ਸੈਂਟਰ 'ਚ ਪੈ ਜਾਂਦਾ ਜੀ। ਤੁਸੀਂ ਆਉਣਾ ਤਾਂ ਆ ਜਾਓ। ਤੇ ਮੱਥਾ ਟੇਕ ਲਿਆ ਜੀ, ਬੜੇ ਸੋਹਣੇ ਦਰਸ਼ਨ ਹੋਏ ਨੇਗੇ। ਤੇ ਪਰਾਂ ਦੀ ਆਉਣਾ ਪੈਂਦਾ ਤੇ ਇੱਧਰ ਦੀ ਜਾਣਾ ਪੈਂਦਾ ਹੈਗਾ ਮੱਥਾ ਟੇਕ ਕੇ। ਤੇ ਬਾਕੀ ਸੰਗਤ ਦੇ ਬੈਠਣ ਵਾਸਤੇ ਆ ਬਹੁਤ ਵਧੀਆ ਚੀਜ਼ ਇਹਨਾਂ ਨੇ ਬਣਾਈ ਹੋਈ ਹੈਗੀ ਇੱਥੇ। ਸੰਗਤ ਬੈਠਦੀ ਹੈਗੀ, ਮੇਲੇ ਵਾਲੇ ਦਿਨ ਚੌਂਕੀ ਵੀ ਭਰਦੀ ਆ। ਪਹਿਲਾਂ ਆਉਣਾ ਤੁਸੀਂ ਪਹਿਲਾਂ ਆ ਸਕਦੇ ਹੋਗੇ, ਕਿਉਂਕਿ ਮੇਲੇ ਵਾਲੇ ਦਿਨ ਮੱਥਾ ਬਹੁਤ ਲੇਟ ਟਿਕਦਾ ਹੈਗਾ। ਇੱਧਰ ਨੂੰ ਪਹਿਲਾਂ ਆਉਣਾ ਤੁਸੀਂ ਪਹਿਲਾਂ ਵੀ ਆ ਸਕਦੇ ਹੋਗੇ, ਮਗਰੋਂ ਆਉਣਾ ਤਾਂ ਪਿੱਛੋਂ ਵੀ ਆ ਸਕਦੇ। ਬਾਕੀ ਮੇਲੇ ਦੀ ਤੁਹਾਨੂੰ ਡੇਟ ਦੱਸ ਦਿਆਂਗੇ ਵੀ ਕਿੰਨੀ ਡੇਟ ਦਾ ਮੇਲਾ ਹੈਗਾ। ਕੱਪੜੇ ਸਮਾ ਲਓ, ਕਰ ਲਓ ਖਰਚਾ ਇਕੱਠਾ, ਕਿਉਂਕਿ ਲਵੀ ਹੈਗਾ।
ਮੈਂ ਤਾਂ ਪੈਸੇ ਕਰ ਲਏ।
ਕਰ ਲਏ ਪੈਸੇ ਇਕੱਠੇ?
ਮੈਂ ਪੈਸੇ ਲੈ
ਕਰਮਜੀਤ ਕਹਿੰਦਾ ਭਾਈ ਮੈਂ ਕਰ ਲਏ ਮੇਲੇ ਜੋਗੇ ਪੈਸੇ ਇਕੱਠੇ। ਤੇ ਬਾਕੀ ਚਲੋ ਆਪਾਂ ਵੀ ਹੁਣ ਕਰ ਦਿਆਂਗੇ ਪੈਸੇ ਇਕੱਠੇ ਮੇਲੇ ਜੋਗੇ। ਅਸੀਂ ਹੁਣ ਬੈਕ ਸਾਈਡ ਤੇ ਜਾ ਰਹੇ ਹਾਂਗੇ, ਤੁਹਾਨੂੰ ਦਿਖਾਉਂਦੇ ਹਾਂ ਵੀ ਇੱਥੇ ਕਵਿਸਰੀਆਂ ਲੱਗਦੀਆਂ ਨੇਗੀਆਂ ਤੇ ਸੰਗਤ ਮੇਲੇ ਵਾਲੇ ਦਿਨ ਬੈਠ ਕੇ ਤੇ ਕਵਿਸਰੀ ਸੁਣਦੀ ਆ। ਬੜੇ ਸੋਹਣੇ ਸੋਹਣੇ ਕਵਿਸਰੀਏ ਜਿਹੜੇ ਇੱਥੇ ਆ ਕੇ ਬਾਬੇ ਦੀਆਂ ਗਥਾਵਾਂ ਗਾਉਂਦੇ ਨੇਗੇ, ਬਾਬੇ ਦੀ ਜਿਹੜੀ ਕਥਾ ਬਾਰੇ ਦੱਸਦੇ ਨੇ, ਬਾਬੇ ਦੇ ਜੀਵਨ ਬਾਰੇ ਚਾਨਣਾ ਪਾਉਂਦੇ ਨੇਗੇ। ਤੇ ਆਜੋ ਦਿਖਾਉਂਦੇ ਹਾਂ ਤੁਹਾਨੂੰ। ਬਾਕੀ ਇੱਕ ਜਿਹੜਾ ਧੂਣਾ ਬੈਕ ਸਾਈਡ ਤੇ ਵੀ ਹੈਗਾ ਜੀ ਗੁਰੂ ਜੀ ਦਾ, ਤੇ ਉੱਥੇ ਵੀ ਆਇਆ ਕਰੋ, ਜ਼ਰੂਰ ਮੱਥਾ ਟੇਕਿਆ ਕਰੋ। ਮਾੜੀ ਦੀ ਬੈਕ ਸਾਈਡ ਤੇ ਜਿਹੜਾ ਉਹ ਬਣਿਆ ਹੋਇਆ ਹੈਗਾ ਧੂਣਾ, ਬਹੁਤ ਵਧੀਆ। ਤੇ ਇੱਕ ਇੱਧਰ ਗੁਰੂ ਗੋਰਖਨਾਥ ਜੀ ਦਾ ਧੂਣਾ ਵੀ ਇੱਧਰ ਬਣਿਆ ਹੋਇਆ ਜੀ। ਇੱਧਰਲੇ ਪਾਸੇ ਵੀ ਆ ਕੇ ਜ਼ਰੂਰ ਤੁਸੀਂ ਮੱਥਾ ਟੇਕਿਆ ਕਰੋ।
ਬਾਬਾ ਬਾਲਕ ਨਾਥ।
ਤੇ ਆਹ ਜਗ੍ਹਾ ਤੇ ਲੱਗਦੀਆਂ ਨੇ ਕਵਿਸਰੀਆਂ, ਜਿਹੜੀ ਤੁਸੀਂ ਆਹ ਜਗ੍ਹਾ ਦੇਖ ਰਹੇ ਹੋ। ਬਾਕੀ ਕੰਮ ਚੱਲ ਰਿਹਾ ਹੈਗਾ ਇੱਥੇ ਪੂਰਾ। ਇੱਧਰ ਬਣਾਤਾ ਬਾਬਾ ਬਾਲਕ ਨਾਥ ਜੀ ਦਾ ਜਿਹੜਾ ਛੋਟਾ ਜਿਹਾ ਮੰਦਿਰ ਆ। ਤੇ ਇੱਧਰ ਮਿਸਤਰੀ ਵੀਰ ਵੀ ਚੱਲ ਰਹੇ ਨੇਗੇ, ਕਿਉਂਕਿ ਮੇਲਾ ਲਵੇ ਹੈਗਾ, ਤਿਆਰੀਆਂ ਚੱਲ ਰਹੀਆਂ ਨੇ ਪੂਰੇ ਜ਼ੋਰ ਸ਼ੋਰ ਨਾਲ। ਤੇ ਆਹ ਸਾਰੀ ਤੁਸੀਂ ਜਗ੍ਹਾ ਜਿਹੜੀ ਦੇਖਦੇ ਹੋਗੇ ਨਾ, ਮੇਲੇ ਨੂੰ ਪੈਰ ਧਰਨ ਨੂੰ ਜਗ੍ਹਾ ਨਹੀਂ ਹੁੰਦੀ ਇੱਥੇ। ਸਾਰੀ ਇਹ ਜਗ੍ਹਾ ਸੰਗਤ ਹੀ ਸੰਗਤ ਹੁੰਦੀ ਆ, ਬਹੁਤ ਜ਼ਿਆਦਾ ਸੰਗਤ ਹੁੰਦੀ ਆ ਇੱਥੇ, ਕਿਉਂਕਿ ਆਪਣੇ ਏਰੀਆ ਦਾ ਲਾਸਟ ਮੇਲਾ ਹੁੰਦਾ ਗਾ। ਤੇ ਆਹ ਜਗ੍ਹਾ ਦੇ ਉੱਤੇ ਜੀ ਮਿੱਟੀ ਕੱਢਦੇ ਨੇਗੇ ਜਦੋਂ ਮੇਲਾ ਹੁੰਦਾ ਜਿੱਦੇ, ਇਹ ਜਗ੍ਹਾ ਦੇ ਉੱਤੇ ਮਿੱਟੀ ਨਿਕਲਦੀ ਹੈ ਜੀ। ਦੇਖੋ, ਤੇ ਇੱਧਰ ਵੀ ਸ਼ਾਇਦ ਜਿੱਥੇ ਤੱਕ ਮੇਰਾ ਆਈਡੀਆ ਲਾਈਟਾਂ ਦਾ ਪ੍ਰਬੰਧ ਕਰਨਗੇ ਮੇਲੇ 'ਚ। ਇਹ ਪੇਂਟ ਪੂੰਟ ਹੋ ਰਿਹਾ ਹੈਗਾ, ਇਹ ਲਾਈਟਾਂ ਦਾ ਹੀ ਆ। ਤੇ ਆ ਵੀ ਇੱਧਰ ਵੀ ਕੰਮ ਚੱਲ ਰਿਹਾ ਹੈਗਾ ਪੂਰਾ, ਜੋਰਾਂ ਸ਼ੋਰਾਂ ਤੇ ਚੱਲ ਰਿਹਾ ਕੰਮ ਪੂਰਾ। ਦੇਖੋ, ਇਹ ਸਾਰਾ ਹਾਲ ਆ ਜੀ, ਜਿੱਥੇ ਸੰਗਤ ਬੈਠ ਕੇ ਜਿਹੜੀ ਚੌਂਕੀ ਭਰਦੀ ਹੈਗੀ। ਜਿਹੜਾ ਐਤਕੀ ਮੇਲਾ ਹੈ ਜੀ 25, 26, 27 ਸਤੰਬਰ ਦਾ 2024, 25, 26, 27 ਸਤੰਬਰ, ਉਹ ਸਾਹਮਣੇ ਡੇਟ ਵੀ ਲਿਖੀ ਹੋਈ ਹੈ, ਤੁਸੀਂ ਦੇਖੋ। 25, 26, 27 ਸਤੰਬਰ ਦਾ ਜਿਹੜਾ ਮੇਲਾ ਹੈਗਾ ਉਹ ਆ ਗਿਆ। ਕਰ ਲਓ ਤਿਆਰੀਆਂ ਪੂਰੀਆਂ, ਪਾ ਲਓ ਅੱਖਾਂ ਦੇ ਵਿੱਚ ਸੁਰਮਾ। ਦੇਖੋ, ਆਹ ਸਾਰੀ ਜਗ੍ਹਾ ਜਿਹੜੀ ਇਹ ਮੇਲਾ ਹੀ ਹੈ ਜੀ, ਤੁਹਾਨੂੰ ਦਿਖਾ ਦਿੰਦੇ ਹਾਂ, ਸਾਰੀ ਜਗ੍ਹਾ ਇਹ ਮੇਲਾ ਹੀ ਆ।
ਲੱਗ ਗਈ।
ਤੇ ਇੱਧਰ ਦੇਖੋ,
ਸਰਕਸਾਂ ਹੀ ਲੱਗ ਗਈ।
ਸਾਰੀ ਜਗ੍ਹਾ ਇਹ ਮੇਲੇ ਦੀ ਆ। ਦੇਖੋ ਕਿੰਨਾ ਸੋਹਣਾ ਜਿਹੜਾ ਵਿਊ ਮਾੜੀ ਦਾ ਆ ਰਿਹਾ ਹੈਗਾ, ਬਹੁਤ ਸੋਹਣੀ ਜਗ੍ਹਾ ਦੇਖੋ। ਤੇ ਬੜਾ ਵਧੀਆ ਜਿਹੜਾ ਸਿਸਟਮ ਹੈਗਾ ਗਾ। ਬਸ ਹੁਣ ਤਿਆਰੀਆਂ ਹੀ ਨੇ, ਕਿਉਂਕਿ ਰਾਉਂਡ ਅਪ ਛਿੜਕਤੀ ਇਹਨਾਂ ਨੇ, ਹੁਣ ਮੈਨੂੰ ਲੱਗਦਾ ਚੱਲੀ ਜਾਊ ਕੰਮ। ਆਹ ਪਿੱਛੇ ਸਾਰੀਆਂ ਕਰਮਜੀਤ ਦੁਕਾਨਾਂ ਹੁੰਦੀਆਂ ਨੇ ਨਾ ਓਏ?
ਹਾਂ, ਇੱਥੇ ਸਾਰੇ ਇਹ ਸਾਫ਼ ਹੋ ਜਾਊਗਾ।
ਇਹ ਸਾਫ਼ ਹੋ ਜਾਊਗਾ। ਫਿਰ ਆਹ ਜਿਹੜੇ ਆਹ ਬੁੱਤੀਆਂ ਗੱਡ ਕੇ ਇਹਦਾ ਚੱਕਣਗੇ ਤਾਂ ਹੁਣ।
ਜਿਹੜੀ ਆਹ ਤਾਰ ਖੋਲ੍ਹਣੀ ਪਊ ਇਹਨਾਂ ਨੂੰ।
ਆਹ ਤਾਰ ਤਾਂ ਖੋਲ੍ਹਣਗੇ। ਤਾਰ ਤਾਂ ਖੋਲ੍ਹਣੀ ਪਊ ਹੁਣ, ਤਾਂ ਹੀ ਦੁਕਾਨਾਂ 'ਚ ਲੋਕ ਜਾਣਗੇ। ਜੇ ਇਹ ਬੁੱਤੀਆਂ ਬੁੱਤੀਆਂ ਉਹ ਕਰਨਗੇ, ਪੱਟਣਗੇ ਇੱਥੋਂ। ਚੱਲ ਨਾ ਪੱਟਣ ਤਾਂ ਆਹ ਹੋਊਗਾ। ਆਹ ਸਾਰੀ ਹੈ ਜੀ।
ਕਿਉਂ, ਤਾਰ ਖੋਲ੍ਹਣ ਦੀ ਵੀ ਨਹੀਂ ਫਾਇਦਾ ਹੈ।
ਕਰਮਜੀਤ, ਕਿੰਨੇ ਕਿੱਲੇ ਹੋਣਗੇ ਇਹ? ਹੈਂ? ਕਿੰਨੇ ਕਿੱਲੇ ਹੋਣਗੇ?
ਇਹ ਤਾਂ ਤਕਰੀਬਨ ਕਈ ਕਿੱਲੇ ਨੇ ਇਹ।
ਹੋਣਗੇ 10-12 ਕਿੱਲੇ ਤਾਂ।
ਮੈਂ ਕਹਿੰਦਾ 20 ਦੇ ਨੇੜੇ ਚ ਹੋਣਗੇ।
ਅੱਛਾ।
ਸਾਰਾ ਏਰੀਆ 20-25
ਹਾਂ, ਹੋਊਗਾ 20-25 ਕਿੱਲੇ। ਚਲੋ ਜੀ, ਤੇ ਬਾਕੀ ਤੁਹਾਨੂੰ ਦੱਸਤਾ 25, 26, 27 ਸਤੰਬਰ ਦਾ ਮੇਲਾ ਹੈਗਾ, ਪਹੁੰਚਿਓ ਜਰੂਰ। ਰਿਸ਼ਤੇਦਾਰਾਂ ਨੂੰ ਵੀ ਬੇਨਤੀ ਹੈ।
ਪੈਸਿਆਂ ਦੀ ਕਰ ਲਓ ਤਿਆਰੀ।
ਆਹ ਦੇਖੋ, ਕਰਮਜੀਤ ਨੇ ਇਕੱਠੀ 10,000 ਰੁਪਏ ਕਢਾ ਲਿਆ, ਕਹਿੰਦਾ ਵੀ ਹੁਣ 10,000 ਦਿੱਤੀ ਚੱਕੀ ਫਿਰਦਾ। ਮੇਰੇ ਕੋਲ ਤਾਂ ਹੈ ਨਹੀਂ ਗਾ।
ਨਮਾਦਿਆਂ ਦਾ ਬਹੁਤ ਵਧੀਆ।
ਹੋਰ ਮੈਂ ਤਾਂ ਫਿਰ ਗਰੀਬ ਆ ਜੀ, ਮੇਰੇ ਕੋਲ ਘੱਟ ਹੋਣਗੇ, ਇਹਦੇ ਲਈ ਵੱਧ ਨੇਗੇ। ਆਹ ਜਗ੍ਹਾ ਦੇ ਉੱਤੇ ਘੋਲ ਖੇਡ ਹੁੰਦੇ ਨੇਗੇ। ਦੇਖੋ, ਆਹ ਸਾਰੀ ਜਗ੍ਹਾ ਘੋਲ ਖੇਡਣ ਵਾਲੀ ਆ। ਐਤਕੀ ਕਰਮਜੀਤ ਕਹਿੰਦਾ ਮੈਂ ਵੀ ਘੋਲ ਲੜੂੰਗਾ। ਅੱਛਾ। ਪਤਾ ਨਹੀਂ ਕਿਹਦੇ ਨਾਲ ਘੁਲੂਗਾ ਇਹ।
ਤੇਰੇ ਨਾਲ।
ਮੇਰੇ ਨਾਲ। ਤੇ ਆਹ ਪਿੱਛੇ ਸਟੇਡੀਅਮ ਬਣਾਇਆ ਹੈਗਾ ਬੜਾ ਵਧੀਆ। ਤੇ ਚਲੋ, ਬਾਕੀ ਹੁਣ ਚੱਲਦੇ ਆਂਗੇ ਪਿੰਡ ਨੂੰ।
ਨਮਾਦਾ ਪਿੰਡ ਦਾ ਮੇਲਾ।
ਉਮੀਦ ਕਰਦਾਂਗਾ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਣੀ ਜੀ। ਗੂਗਾ ਜ਼ਹਿਰ ਪੀਰ ਜੀ ਦੀ ਵੀਡੀਓ ਹੈਗੀ। ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸੋ ਵੀ ਜੇ ਕੋਈ ਗੱਲਬਾਤ ਆ ਤਾਂ ਦੱਸੋ ਕਮੈਂਟ ਕਰਕੇ। ਪਰ ਕੁਛ ਨੈਗੇਟਿਵ ਬੰਦੇ ਹੁੰਦੇ ਨੇ ਜਿਹੜੇ ਨੈਗੇਟਿਵ ਹੀ ਸੋਚ ਆ ਉਹਨਾਂ ਦੀ, ਕਈ ਹੈਗੇ ਨੇਗੇ ਉਹ ਨੈਗੇਟਿਵ ਹੀ ਕਮੈਂਟ ਕਰਨਗੇ ਬਿਨਾਂ ਗੱਲ ਤੋਂ, ਕੋਈ ਪਤਾ ਨਹੀਂ ਹੁੰਦਾ, ਸਤਾ ਨਹੀਂ ਹੁੰਦਾ। ਚਲੋ, ਉਹਨਾਂ ਕਨੀ ਆਪਾਂ ਧਿਆਨ ਨਹੀਂ ਦਿੰਦੇ ਹੈਗੇ, ਕਿਉਂਕਿ ਆਪਾਂ ਮਿਹਨਤੀ ਆ ਹਨਾ, ਮਿਹਨਤ ਤੱਕ ਧਿਆਨ ਰੱਖੋ। ਤੇ ਵੀਰ ਬਣ ਕੇ ਦੱਸਿਓ ਜ਼ਰੂਰ ਵੀ ਕਿੱਦਾਂ ਦੀ ਵੀਡੀਓ ਲੱਗੀ ਤੇ ਕਿੱਦਾਂ, ਜੇ ਕੋਈ ਮੇਲੇ ਬਾਰੇ ਜਾਣਕਾਰੀ ਲੈਣੀ ਹੈ ਤਾਂ ਉਹ ਵੀ ਤੁਸੀਂ ਕਮੈਂਟ ਦੇ ਵਿੱਚ ਪੁੱਛ ਲਿਓ, ਕਮੈਂਟ ਕਰਕੇ ਪੁੱਛ ਲਿਓ ਜੇ ਕੋਈ ਮੇਲੇ ਬਾਰੇ ਜਾਣਕਾਰੀ ਲੈਣੀ ਆ। ਤੇ ਹੁਣ ਚੱਲਦੇ ਆਂਗੇ ਆਪਾਂ ਪਿੰਡ ਨੂੰ।
ਤੇ ਜਾ ਕੇ ਪਿੰਡ ਤੱਕ ਜਿਹੜੇ ਕੰਮ ਨੇ ਉਹ ਵੀ ਨਿਬੇੜ ਦਿਆਂਗੇ। ਤੇ ਚਲੋ ਵੀਰੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਓਕੇ, ਬਾਏ ਬਾਏ, ਜੈ ਬਾਬਾ ਗੁੱਗਾ ਜ਼ਹਿਰ ਪੀਰ ਜੀ।